ਜਿੱਥੇ ਕਿ بارش ਦੇ ਕਰਕੇ ਬਹੁਤ ਸਾਰੇ ਲੋਕਾਂ ਦਾ ਕਾਫੀ ਵੱਡਾ ਨੁਕਸਾਨ ਹੋ ਗਿਆ ਉੱਥੇ ਹੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਨਾਬਾ ਬਲਾਕ ਦਾ ਪਿੰਡ ਸੋਹਾਲੀ ਪਰਿਵਾਰ ਦੀ بارش ਦੇ ਕਾਰਨ ਗੱਡਰ ਤੇ ਬਾਲਿਆਂ ਦੀ ਛੱਤ ਡਿੱਗ ਗਈ ਹੈ ਪਰਿਵਾਰ ਸ਼ਾਮ ਦੇ ਸਮੇਂ ਰੋਟੀ ਬਣਾ ਰਿਹਾ ਸੀ ਤੇ ਬੱਚੇ ਰੋਟੀ ਖਾ ਰਹੇ ਸੀ ਜਦ ਛੱਤ ਅਚਾਨਕ ਥੱਲੇ ਆਉਣ ਲੱਗੀ ਤੇ ਪਰਿਵਾਰ ਦੇ ਮੈਂਬਰਾਂ ਨੇ ਮਸਾਂ ਭੱਜ ਕੇ ਆਪਣੀ ਜਾਨ ਬਚਾਈ ਹੈ ਇਹ ਪਰਿਵਾਰ ਦਿਹਾੜੀ ਦੱਪਾ ਕਰਦਾ ਹੈ ਪਰਿਵਾਰ ਮੁਸ਼ਕਲਾਂ ਦੇ ਨਾਲ ਹੀ ਆਪਣਾ ਪਾਲਣ ਪੋਸ਼ਣ ਕਰਦਾ ਹੈ ਤੇ ਹੁਣ ਪ੍ਰਸ਼ਾਸਨ ਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਜਾਵੇ ਆਓ ਕੀ ਕਹਿ ਰਹੇ ਆ ਪਰਿਵਾਰ ਤੁਹਾਨੂੰ ਵੀ ਸੁਣਾਉਂਦੇ ਆ ਜੀ ਹੁਣ ਬਸੋਡੇ ਸਾਹਮਣੇ ਨੇ ਮੈਂ ਤਾਂ ਕੰਮ ਤੇ ਗਿਆ ਬਤੇ ਮੈਨੂੰ ਤਾਂ ਕੰਮ ਤੋਂ ਬੁਲਾਇਆ ਗੁਰੂ ਘਰ ਤੋਂ ਸੌਲੀ ਏਡੇ ਤੋਂ ਠੀਕ ਹੈ ਮੈਂ ਗਿਆ ਤਾਂ ਕੇ ਦੇਖਿਆ ਫਿਰ ਮੈਂ ਧੋਲੀਆਂ ਢਾਲੀਆਂ ਕੱਢੀਆਂ ਗੈਂਸ ਕੱਢਿਆ ਉਹ ਤੋਂ ਨਮੈਟਰ ਕੱਢਿਆ ਕੱਪੜੇ ਤੋਂ ਨਾਲੀ ਮਸ਼ੀਨ ਚੱਕੀ ਤਾਹਰ ਜਾ ਕੇ ਜਾ ਇਹਨਾਂ ਨੂੰ ਦੁਆਰੇ ਕੰਮ ਤੇ ਫੇਰ ਦੁਆਰੇ ਕੰਮ ਤੇ ਗਿਆ ਕਿੰਨੇ ਕ ਵਜੇ ਹੋਇਆ ਇਹ ਹੋਇਆਊਗਾ 5:00 ਵਜੇ ਹੋਊਗਾ ਸਾਢੇ 3:30 ਵਜੇ ਦੀ ਗੱਲ ਹੈ ਤੇ ਮੀਂਹ ਪੈਣ ਲੱਗਿਆ ਸੀ ਮੀਂਹ ਨਹੀਂ ਜੀ ਪਿਆ ਮੀਂਹ ਤਾਂ ਪਹਿਲਾਂ ਪਿਆ ਸੀ ਇਹ ਵਸ ਮੀਂਹ ਦੇ ਕਾਰਨ ਸੁੱਕ ਗਿਆ ਪਾਣੀ ਪੈ ਪੜੀ ਸਾਰ ਕਾਗਜ਼ ਦੇ ਪਿਛਲੇ ਪਾਣੀ ਪੈ ਗਿਆ ਠੀਕ ਹੈ ਉਸ ਤਰੀ ਗਲ ਗਈ ਉਹ ਗਰ ਗਈ ਪਹਿਲਾਂ ਇੱਟਾ ਨਿਕਲਿਆ ਕਿਵੇਂ ਪਰਿਵਾਰ ਇਹ ਪਹਿਲਾਂ ਇੱਟਾ ਨਿਕਲੇ ਨਹੀਂ ਪਰਿਵਾਰ ਬੈਠਾ ਸੀ ਕਹਿੰਦੇ ਇੱਥੇ ਹਾਂ ਪਰਿਵਾਰ ਉੱਥੇ ਬੈਠਾ ਸੀ ਰੋਟੀ ਦੀ ਜਾਰੀ ਕਰ ਰਹੇ تھے ਇਹ ਰੋਟੀ ਬਣਾ ਰਹੇ ਸੀਗੇ ਜਾ ਕੇ ਇੱਥੇ ਬੈਠਦੇ ਬਿਨਾਂ ਕੌਣ ਤੋਂ ਤੁਸੀਂ ਪਰਿਵਾਰ ਦੇ ਵਿੱਚ ਇੱਥੇ ਇੱਥੇ ਹੀ ਮੈਂ ਦੀ ਮੇਰੇ ਦੋਹੇ ਕੁੜੀਆਂ ਦੀਆਂ ਮੇਰੀ ਦੋ ਤੇਤੀ ਮੇਰਾ ਦੋਤਾ ਤੇ ਮੇਰਾ ਮੁੰਡਾ ਅੰਦਰ ਬੈਠਾ ਜਿੱਧਰ ਠੀਕ ਹੈ ਅਸੀਂ ਰੋਟੀ ਬਣਾਉਣ ਲੱਗੇ تھے ਕੀ ਮੰਗ ਕਰਦੇ ਮੰਗਦਾ ਇਹੀ ਕਰਦਿਆਂ ਪ੍ਰਸ਼ਾਸਨ ਨੂੰ ਵੀ ਹੋਰ ਲੋਕਾਂ ਨੂੰ ਭੈਣ ਭਾਈਆਂ ਨੂੰ ਵੀ ਭਾਈ ਮੇਰੀ ਗਰੀਬ ਆਦਮੀ ਨੂੰ ਸੁਣੋ ਮੇਰਾ ਮਿਲ ਜੋ ਕੇ ਘਰ ਪਵਾਓ ਕਹੇ ਕੋਈ ਪੰਚਾਇਤ ਮੈਂਬਰ ਅਸੇ ਕੋਈ ਵੀ ਆ ਮੇਰੀ ਸੱਤ ਹਜ਼ਾਰਾਂ ਨੂੰ ਹੱਥ ਬੰਨ ਕੇ ਬੇਨਤੀ ਆ ਵੀ ਵੀੜੀ ਮਰ ਜਾ ਮੇਰੇ ਕਿੰਨੀ ਦੇਖੋ ਗਰੀਬ ਕਿੰਨੀ ਅੱਛਾ ਜਨਿਕੇ ਘਰ ਪਾਉਣ ਦੇ ਬਿਲਕੁਲ ਯੋਗ ਨਹੀਂ ਹੈਗੇ ਯੋਗ ਨਹੀਂ ਹੈਗਾ ਜੀ ਠੀਕ ਹੈ ਕੀ ਕਰਦੇ ਹੋ ਕੰਮ ਕਾਜ ਕੀ ਕਰਦੇ ਹੋ ਕੰਮ ਵਸ ਦਿਹਾੜੀ ਉਹ ਕਰਦਾ ਜੀ ਠੀਕ ਹੈ ਹਾਂ ਕਰਸ਼ ਕਮਾਉਣ ਵਾਲੇ ਇਕੱਲੇ ਤੁਸੀਂ ਹੋ ਨਹੀਂ ਨਹੀਂ ਗੱਲਾਂ ਹਾਂ ਬਸ ਜੀ ਦਿਹਾੜੀ ਜੋਤਾ ਕਰਦੇ ਆ ਮੈਂ ਘਰਾਂ ਚ ਕੰਮ ਕਰ ਲੈਂਦੀ ਆ ਜੀ ਇਹ ਜਿਹੜਾ ਮਕਾਨ ਗਿਰਿਆ ਜਦੋਂ ਕਿੱਥੇ ਹੈਗੇ ਤੁਸੀਂ ਕਿਵੇਂ ਗਿਰਿਆ ਅਸੀਂ ਜੀ ਖਾਣਾ ਬਣਾ ਰਹੇ ਸੀ ਅੰਦਰੇ ਸੀਗੇ ਉਦੋਂ ਜਦੋਂ ਵੀ 3 ਵਜੇ ਚਾਹ ਚੂ ਬਣਾਈ ਉਹ ਬੇਟਾ ਆ ਗਿਆ ਕਹਿੰਦਾ ਮੰਮੀ ਇਹ ਤਾਂ ਜਾਊਗੀ ਉਹ ਹਜੇ ਉਹ ਗੱਲਾਂ ਹੀ ਕਰ ਰਿਹਾ ਬਸ ਅਸੀਂ ਜਦੋਂ ਉਹ ਆਪਣਾ ਬਾਹਰ ਨਿਕਲੇ ਜਾਂ ਜੀ ਥਿਨੀ ਪਹਿਲਾਂ ਇੱਟਾਂ ਗਿਰਿਆ ਸੀ ਨਾ ਜਿਹੜਾ ਉਹ ਮੜੇ ਲਾਈਆਂ ਵੀ ਸੀ ਉਹ ਇੱਟਾਂ ਗਿਰ ਗੀਆਂ نیچے ਫਿਰ ਉਸ ਤੋਂ ਬਾਅਦ ਥੋੜੇ ਜਿਹੇ ਟਾਈਮ ਬਾਅਦ ਸੱਤगिर ਗਈ ਤੁਸੀਂ ਕਿੱਥੇ ਖੜੇ ਏ ਘਰੋਂ ਨਿਕਲ ਕੇ ਬਾਹਰ ਗਏ ਹਾਂਜੀ ਗਲੀ 'ਚ ਖੜੇ ਆ ਫਿਰ ਸਾਡਾ ਸਾਰਾ ਪੜੋਸ ਮਹੱਲਾ ਸਾਰਾ ਇਕੱਠਾ ਹੋ ਗਿਆ ਜੀ ਜਦੋਂ ਸੱਤਗਿਰੀ ਆ ਤੇ ਕੀ ਕਹਿਣਾ ਚਾਹੁੰਨੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਬਸ ਜੀ ਅਸਤਾ ਕਹਿਨੇ ਵੀ ਸਾਡੇ ਘਰ ਬਣਾ ਕੇ ਦਿੱਤੇ ਜਾਣ ਜੀ ਕਿੰਨੇ ਬੱਚੇ ਨੇ ਤੁਹਾਡੇ ਸਾਡੇ ਤਿੰਨ ਬੱਚੇ ਨੇ ਜੀ ਦੋ ਬੇਟੀਆਂ ਨੇ ਜੀ ਇੱਕ ਬੇਟਾ ਏ ਵਿਆਹ ਹੋਇਆ ਦੋ ਬੇਟੀਆਂ ਦਾ ਹੋਇਆ ਹੋਇਆ ਜੀ ਬੇਟਾ ਹਜੇ ਕੁਵਾਰਾ ਏ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਆ ਬਸ ਜੀ ਸਾਡਾ ਘਰ ਬਣਾ ਕੇ ਦਿੱਤਾ ਜਾਵੇ ਇਹੀ ਮੰਗ ਆ। ਇਹ ਪਹਿਲਾਂ ਕਦੋਂ ਦਾ ਘਰ ਬਣਿਆ ਹੋਇਆ? ਇਹ ਤਾਂ ਜੀ ਹੋ ਗਏ 50-60 ਸਾਲ ਤੋਂ ਪਹਿਲਾਂ ਦਾ ਹੀ ਬਣਿਆ ਹੋਇਆ। ਨਹੀਂ ਕੱਚੀ ਹੀ ਘਰ। ਹਾਂ ਜੀ ਪਹਿਲਾਂ ਤੋਂ ਹੀ ਕੱਚਾ ਸੀ ਇਹ। ਤੁਹਾਨੂੰ ਕਹਾਂ ਪਤਾ ਨਹੀਂ ਦੀ ਵੀ ਘਰ ਸਾਡੇ ਮਕਾਨ। ਅਸੀਂ ਤਾਂ ਉੱਦੇ ਦੀ ਵਿੱਚ ਰਹਿ ਰਹੇ ਹਾਂ ਜੀ ਹੁਣ ਕਿਸੇ ਨੂੰ ਕੀ ਪਤਾ ਹੁੰਦਾ ਏ। ਹੁਣ بارش ਐਨੀ ਹੋਈ ਏ ਜੀ? ਨਹੀਂ ਇਹ ਇੱਕ ਮਕਾਨ ਏ ਜਿਹੜਾ ਪਤਾ ਲੱਗ ਜਾਂਦਾ। ਨਹੀਂ ਜੀ ਨਹੀਂ ਪਹਿਲਾਂ ਤਾਂ ਕੋਈ ਇਹ ਜੀ ਉਹ ਨਹੀਂ ਸੈਤ ਕਿ ਮੀਹਾ ਨੇ ਵੱਧ ਉਹ ਕਰਤਾ ਜੀ ਪਹਿਲਾਂ ਚੂਨ ਲੱਗਿਆ ਹੋਣਾ ਕੋਈ ਹਾਂਜੀ ਪਹਿਲਾਂ ਭਾਂਡੇ ਧਰ ਕੀ ਟਾਈਮ ਕੱਢਿਆ ਜੀ ਕਿਤੇ ਕਿਤੇ ਚੂਨ ਲੱਗ ਗਿਆ ਕਦੇ ਕਿਤੇ ਫਿਰ ਤਾਂ ਪਾਣੀ ਸਿੱਧਾ ਹੀ ਅੰਦਰ ਪਿਆ ਪਿੰਡ ਦੀ ਪੰਚਾਇਤ ਹਾਂਜੀ ਉਹਨਾਂ ਨੇ ਤਾਂ ਸਾਨੂੰ ਸਵੇਰੇ ਵੀ ਰੋਜ਼ ਆ ਕੇ ਇਹੀ ਦਿਲਾਸਾ ਦਿੰਦੇ ਨੇ ਵੀ ਹਾਂ ਅਸੀਂ ਕਰਾਂਗੇ ਕੁਝ ਠੀਕ ਹੈ ਪੰਚਾਇਤ ਨੇ ਪਹਿਲਾਂ ਸਰਕਾਰ ਨੂੰ ਲਿਖ ਕੇ ਦਿੱਤਾ ਨਹੀਂ ਜੀ ਬਹੁਤ ਉਹਨਾਂ ਨੇ ਫਾਰਮ ਭਰੇ ਨੇ ਹੁਣ ਸਰਕਾਰ ਦੀ ਹੱਥ ਹੈ ਜੀ ਇਸ ਪੰਚਾਇਤ ਨੇ ਤਾਂ ਹੁਣ ਵਿਚਾਰੀ ਨੇ ਬਹੁਤ ਜ਼ੋਰ ਲਾ ਲਿਆ ਹੁਣ ਪੰਚਾਇਤ ਵੀ ਕੀ ਕੀ ਕਰ ਸਕਦੀ ਹੈ ਨਾ ਇਨਕੀ ਬਹੁਤ ਘਰਮ ਪੱਤੇ ਦੁੱਸਰੇ ਹਾਂਜੀ ਪਹਿਲਾਂ ਫਾਰਮਸੀ ਬਹੁਤ ਭਰੇ ਨੇਗੇ ਠੀਕ ਹੈ ਕੁਝ ਨਹੀਂ ਮਿਲਿਆ ਕੁਝ ਨਹੀਂ ਮਿਲਿਆ ਜੀ ਅਸੀਂ ਅੰਦਰ ਹੀ ਬੈਠੇ ਸੀ ਰੋਟੀ ਪਾਣੀ ਬਣਾ ਰਹੇ ਸੀਗੇ ਜੀ ਤੇ ਸੜ ਮਕਾਨ ਦੀ ਇੱਟਾਂ ਡਿੱਗੀਆਂ ਤੇ ਅਸੀਂ ਡਰ ਗਏ ਤੇ ਮੇਰੇ ਬ੍ਰਦਰ ਕਹਿੰਦਾ ਵੀ ਚਲੋ ਬਾਹਰ ਹੋ ਜੂ ਵੀ ਸਾਰੇ ਹੀ ਜਾਊਗਾ ਜਦ ਅਸੀਂ ਬਾਹਰ ਆਉਣ ਲੱਗੇ ਨਾਲ ਸਾਡੇ ਉੱਪਰ ਡਿੱਗੇ ਬਾਲੇ ਸਨ ਉਸ ਬਚ ਗਏ ਸਾਡੀ ਮਸ਼ੀਨ ਵਗੈਰਾ ਸਾਰਾ ਸਮਾਨ ਸਾਡਾ ਅੰਦਰ ਦੱਬ ਚੁੱਕਿਆ ਜੀ ਤੇ ਸਰਕਾਰ ਨੂੰ ਹੀ ਚਾਉਣੇ ਵੀ ਸਾਡੇ ਮਕਾਨ ਬਣਾਏ ਜਾਣ ਸਾਨੂੰ ਪੈਸੇ ਦੀ ਵੀ ਲੋੜ ਨਹੀਂ ਹੈਗੀ ਸੀ ਪਹਿਲਾਂ ਕਿਹੋ ਜਿਹਾ ਲਾਤੇ ਮਕਾਨ ਦੇ ਪਹਿਲਾਂ ਦੀ ਜੱਜਮੈਂਟ ਸ਼ੁਰੂ ਤੋਂ ਹੀ ਜਿਸੀਂ ਬਚਪਨ ਇੱਥੇ ਬੀਤੇ ਸਾਡੇ ਬਚਪਨ ਤੋਂ ਵੀ ਇਦਾਂ ਹੀ ਪਹਿਲਾਂ ਦਾ ਹੀ ਇੱਦਾਇ ਕਰਦੇ ਤੀ ਸਮੱਸਿਆ ਇਹ ਕਿ ਮੈਂ ਚੋਂਦਾ ਸੀ ਇਹ ਚੋਂਦਾ ਸੀਗਾ ਜੀ ਅਸੀਂ ਇੱਕ ਕਾਗਜ਼ ਪਾਵਾ ਕੇ ਵੀ ਟਾਈਮ ਕੱਢਿਆ ਜੀ ਇਹਦੇ ਥੱਲੇ ਸੀ ਤੇ ਉਸ ਤੋਂ ਬਾਅਦ ਹੁਣ ਜੇ ਮੀਆਂ ਨੇ ਜਿਆਦਾ ਕਮ ਖਰਾਬ ਕਰਤਾ ਸਾਰੇ ਥੱਲੇ ਆ ਗਏ ਅਸੀਂ ਸਰ ਬਹੁਤ ਰੰਗ ਫਾਰਮ ਭਰੇ ਨੇ ਪਰ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਕੋਈ ਸਰਕਾਰੀ ਬੰਦਾ ਨਹੀਂ ਸਾਡੇ ਕੋਲ ਆਇਆ ਜੀ ਕੋਈ ਸਾਨੂੰ ਮਦਦ ਨਹੀਂ ਦਿੱਤੀ ਗਈ ਹੈਗੀ ਸੀ ਮੇਰੇ ਡੈਡੀ ਸੀਗੇ ਜੀ ਉਹੇ ਮੇਰਾ ਬਰਦਰ ਛੋਟਾ ਜੀ ਡੈਡੀ ਮਜ਼ਦੂਰੀ ਕਰਦੇ ਨੇ ਦਿਹਾੜੀ ਕਰਦੇ ਨੇ ਜੀ ਹੋਰ ਤਾਂ ਕਮਾਉਣ ਵਾਲ ਕੋਈ ਨਹੀਂ ਨਹੀਂ ਜੀ ਹੋਰ ਨਹੀਂ ਹੈਗੇ ਜੀ ਬਰਦਰ ਅਜੀਤ ਉਹ ਛੋਟਾ ਸੀ ਮੇਰੇ ਡੈਡੀ ਮੰਮੀ ਮਜ਼ਦੂਰੀ ਕਰਕੇ ਜੀ ਕਿਸੇ ਘਰੇ ਪੋਚੇ ਝੜੂ ਪੋਚਾ ਕਰਕੇ ਸਾਡੇ ਵਿਆਹ ਕਰੇ ਸਭ ਕੁਝ ਇਹਨਾਂ ਨੇ ਐਦਾਂ ਹੀ ਕਰਿਆ ਜੀ ਬਿੰਡਾ ਵਾਲਿਆਂ ਨੇ ਬਾਜੀ ਹੋਈ ਜਾਂਦੀ ਆ ਕਦੇ ਭੁੱਖੇ ਬਹਿਣਾ ਪੈ ਜਾਂਦਾ ਹੀ ਵਕਤ ਹੈ ਜਦ ਵੀ ਆ ਜਾਂਦਾ ਜੀ ਕਈ ਵੇ ਰੋਟੀ ਰਾਜੀ ਵੀ ਮਿਲ ਜਾਂਦੀ ਨੇ ਕਈ ਵੇ ਭੁੱਖੇ ਬਹਿ ਜਾਂਦੇ ਆ ਜੀ ਜੀ ਬਹੁਤ ਗਰੀਬ ਪਰਿਵਾਰ ਹੈ ਜੀ ਬਹੁਤ ਮਾੜੇ ਹਾਲਾਤ ਨੇ ਵਿਚਾਰੇ ਬਹੁਤ ਗਰੀਬ ਨੇ ਅਸੀਂ ਨੇੜੇ ਹੀ ਸੀਗੇ ਜੀ ਅੰਦਰੋਂ ਜਦੋਂ ਸਾਨੂੰ ਇੱਕਦਮ ਆਵਾਜ਼ ਆਈ ਵੀ ਕੋਈ ਖੜਕਾ ਹੋਇਆ ਕੁਛ ਅਸੀਂ ਇੱਕਦਮ ਨਿਕਲ ਕੇ ਬਾਹਰ ਆ ਗਏ ਜਦੋਂ ਦੇਖਿਆ ਤਾਂ ਇਹਨਾਂ ਦਾ ਮਕਾਨ ਡਿੱਗ ਗਿਆ ਜੀ ਸਾਰੇ ਸਥਿਰ ਹੋ ਗਏ ਬੱਚੇ ਵਿਚਾਰੇ ਇਹ ਸਾਰੇ ਬਾਹਰ ਆਏ ਹੋਏ ਨੇ ਹਾਂਜੀ ਇਸ ਤੋਂ ਬਾਅਦ ਅਸੀਂ ਦੇਖਿਆ ਇਹਨਾਂ ਨੂੰ ਅਸੀਂ ਕਿਹਾ ਵੀ ਬਾਹਰ ਆਜੋ ਹਾਂਜੀ ਵੈਸੇ ਪਹਿਲਾਂ ਹੀ ਬਾਹਰ ਸੀਗੇ ਹਾਂਜੀ ਤੇ ਇਹ ਕਿਹੜੇ ਹਾਲਾਤ ਨੇ ਬਹੁਤ ਗਰੀਬ ਪਰਿਵਾਰ ਹੈ ਜੀ ਵਿਚਾਰਾ ਮਿਹਨਤਮਜ਼ਦੂਰੀ ਵਾਲਾ ਪਰਿਵਾਰ ਹੈ ਇਹਨਾਂ ਦਾ ਜ਼ਰੂਰ ਹੱਲ ਹੋਣਾ ਚਾਹੀਦਾ ਦੇਖੋ ਜੀ ਅਸੀਂ ਪਿੰਡ ਵੱਲੋਂ ਵੀ ਅਸੀਂ ਕਹਿ ਰਹੇ ਆਂ ਵੀ ਚਲੋ ਕੋਈ ਨਾ ਅਸੀਂ ਜਿੰਨੀ ਕੁ ਸਾਥੋਂ ਮਦਦਤ ਹੋਊਗੀ ਅਸੀਂ ਜ਼ਰੂਰ ਕਰਾਂਗੇ ਪਰ ਸਾਡੀ ਇਹ ਹੀ ਮੋਦਾ ਕੋਈ ਭੈਣ ਭਰਾ ਦੂਰ ਤੱਕ ਜਿੱਥੇ ਵੀ ਖੜੇ ਨੇ ਜਾਂ ਕੋਈ ਵੀ ਸਰਕਾਰ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ ਜਗਤਾਰ ਸਿੰਘ ਹੈ ਜੀ ਮੈਂ ਸਾਫਕਾ ਪੰਚਾਇਤ ਮੈਂਬਰ ਤੇ ਸਾਡੇ ਮੌਜੂਦਾ ਪੰਚਾਇਤ ਮੈਂਬਰ ਵੀ ਖੜੇ ਨੇ ਪਿੰਡ ਸਹੋਲੀ ਹੈ ਜੀ ਕੀ ਘਟਨਾ ਹੋਈ ਹੈ ਕਾਟ ਨਹੀਂ ਇਹਨਾਂ ਦਾ ਮਕਾਨ ਕੱਚਾ ਸੀਗਾ ਪਰਿਵਾਰ ਅੰਦਰ ਬੈਠਾ ਖਾਣਾ ਬਣਾ ਰਿਹਾ ਸੀ ਬਰਸਾਤ ਦੇ ਕਾਰਨ ਇਕਦਾਂ ਹੀ ਗਿਰ ਗਿਆ ਮਕਾਨ ਇਹ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਪਰਿਵਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਇਹਨਾਂ ਦਾ ਹਾਲਾਤ ਨੇ ਹਾਲਾਤ ਤਾਂ ਜੀ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਨੇ ਜਿੰਨੇ ਵੀ ਕਹਦੇ ਉਹ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਪਰਿਵਾਰ ਦੇ ਵੀ ਉਹੀ ਕਹਿਣ ਵਾਲੀ ਗੱਲ ਹੈ ਵੀ ਇੱਕ ਟਾਈਮ ਇਹਨਾਂ ਨੂੰ ਰੋਟੀ ਮਿਲਦੀ ਆ ਕਈ ਵਾਰ ਖਾਂਦੇ ਨੇ ਢਿੱਡ ਭਰ ਕੇ ਤੇ ਕਈ ਵਾਰ ਭੁੱਖੇ ਹੀ ਸੌ ਜਾਂਦੇ ਨੇ ਕੀ ਕੰਮ ਕਰਦਾ ਪਰਿਵਾਰ ਪਰਿਵਾਰਤਾ ਜੀ ਮਿਹਨਤ ਮਜ਼ਦੂਰੀ ਵਾਲੀ ਪਰਿਵਾਰ ਹੈ ਜੀ। ਅੱਛਾ। ਪੰਚਾਇਤ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ। ਹਾਂਜੀ ਪੰਚਾਇਤ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਗਏ ਨੇ ਜਿੱਦਾਂ ਕਿ ਸਰਕਾਰ ਗੱਲਾਂ ਮਾਰਦੀ ਆ ਵੀ ਅਸੀਂ ਮਕਾਨ ਬਣਾ ਕੇ ਦੇਵਾਂਗੇ ਪਰ ਇਹੋ ਜਿਹਾ ਕੋਈ ਸਾਡੇ ਨੰਗਾ 'ਚ ਨਹੀਂ ਹੈਗਾ। ਅਸੀਂ ਇਹਨਾਂ ਦੇ ਫਾਰਮ ਘੱਟੋ ਘੱਟ 5-7 ਵਾਰ ਤਾਂ ਫਾਰਮ ਮੈਂ ਭਰੇ ਨੇ। ਫਿਰ ਆਨਲਾਈਨ ਸਾਡੇ ਬਿਆਨਤ ਸਿੰਘ ਸਿੱਧੂ ਜੀ ਨੇ ਮੈਂਬਰ ਮੌਜੂਦਾ ਉਹਨਾਂ ਨੇ ਇਹਨਾਂ ਦੇ ਘਰੇ ਬੈਠ ਕੇ ਵੀ ਆਨਲਾਈਨ ਪੋਰਟਲ ਤੇ ਭਰੇ ਨੇ ਪਰ ਫਿਰ ਵੀ ਕੋਈ ਸੁਣਵਾਈ ਨਹੀਂ। ਕਿੰਨੇ ਸਮਾਂ ਹੋ ਗਿਆ ਕਿੰਨੇ ਸਾਲ ਹੋ ਗਏ ਤੁਹਾਨੂੰ ਦੱਸ ਦਿਆਂ। ਫਾਰਮ ਦੇਖ ਲਓ ਜੀ ਸਾਨੂੰ 5-7 5-7 ਸਾਲ ਤਾਂ ਮੈਨੂੰ ਹੋ ਗਈ ਪਿਛਲੀ ਪੰਚਾਇਤ ਦੇ ਵਿੱਚ ਸੀਗੇ ਆ ਹੁਣ ਵੀ ਅਸੀਂ ਨਾਲ ਕੰਮ ਕਰ ਰਹੇ ਆ 3 ਸਾਲ ਹੋ ਗਏ ਜੀ ਫਾਰਮ ਭਰਦੇ ਮੰਗ ਕਰਦੇ ਮੰਗਦਾ ਇਹ ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਇਹੀ ਮੰਗਾ ਵੀ ਇਹਨਾਂ ਦਾ ਗਰੀਬ ਪਰਿਵਾਰ ਦਾ ਕੋਈ ਹਾਲਤ ਕਰਿਆ ਜਾਵੇ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਜਿਸ ਤਰ੍ਹਾਂ ਕੇ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੱਚੇ ਮਕਾਨ ਵਾਲੇ ਨੂੰ ਪੱਕੇ ਮਕਾਨ ਬਣਾ ਕੇ ਦੇਵਾਂਗੇ ਉਹ ਹੁਣ ਹਾਲਾਤ ਤੁਹਾਡੇ ਸਾਹਮਣੇ ਨੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਆ ਵੀ ਤੁਸੀਂ ਆਏ ਹੋ ਇਹਨਾਂ ਦੀ ਆਵਾਜ਼ ਆ ਜਿਹੜੀ ਉੱਪਰ ਤੱਕ ਜਾਵੇ ਤਾਂ ਜੋ ਇਹਨਾਂ ਪਰਿਵਾਰਾਂ ਦਾ ਕੋਈ ਮਸਲਾ ਹੱਲ ਹੋ ਸਕੇ ਬਹੁਤ ਜ਼ਿਆਦਾ ਗਰੀਬ ਪਰਵਾਰਾ ਜੀ ਮਜ਼ਦੂਰੀ ਕਰਦੇ ਨੇ ਵਿਚਾਰੇ بڑا ਘਰ ਪਾਉਣ ਦੇ ਜੋਬ ਨਹੀਂ ਹੈ ਨਾ ਘਰ ਪਾਉਣ ਦੇ ਬਿਲਕੁਲ ਜੋਬ ਨਹੀਂ ਇਹ ਤਾਂ ਡੰਗਲਾ ਡੰਗ ਲਿਆ ਕੇ ਖਾਣ ਵਾਲੇ ਨੇ ਜੀ ਹਾਲਾਤ ਦੇਖ ਰਿਹਾ ਕਹਿੰਦੇ ਮਸਾਂ ਬੱਚੇ ਆ ਮਤਲਬ ਇਹਦਾ ਜੀ ਕੁਦਰਤ ਤੋਂ ਇਹਨਾਂ ਨੂੰ ਬੈਕਗ੍ਰਾਉਂਡ ਵਿਚਾਰਾ ਜੀ ਸੁੱਤੇ ਹੁੰਦੇ ਬਚ ਨਹੀਂ ਸਕਦੇ ਜੇ ਇਹੀ ਹਾਦਸਾ ਰਾਤ ਨੂੰ ਹੋ ਜਾਂਦਾ ਕਿਵੇਂ ਬਚਦੇ ਇਹ ਤਾਂ ਉਪਰੇ ਕਰਦਾ ਜੀ ਠੀਕ ਹੈ ਜਿਵੇਂ ਹੁਣ ਇੱਥੇ ਨੇੜਲੇ ਪਿੰਡ ਚ ਹੋਈ ਹੈ ਨੁਕਸਾਨ ਸੱਟ ਲੱਗਦੀ ਨੁਕਸਾਨ ਹੋ ਜਾਂਦਾ ਇਹ ਤਾਂ ਦਿਨ ਦਾ ਟਾਈਮ ਦੀ 3-4 ਵਜੇ ਵਿੱਚ ਸ਼ਾਮ ਦੇ ਉਹ ਤੋਂ ਇੱਕਦਮ ਜਿਆਦਾ ਨੂੰ ਬਾਅਦ ਹੀ ਇੱਕਦਮ ਪੱਜਲੇ ਬਾਹਰ ਨੂੰ ਫੇਰ ਵੀ ਥੋੜਾ ਬਹੁਤ ਅੱਛੀ ਚੀਜ਼ ਤਾਂ ਪਤਾ ਆਈ ਹੈ ਜੀ ਕੀ ਚਾਹਣਾ ਚਾਹੁੰਦਾ ਸਰਕਾਰ ਇਹਨਾਂ ਦਾ ਵਾਟਰ ਟੁੱਟ ਗਿਆ ਜੀ ਇਹਨਾਂ ਦਾ ਵਿਚਾਰਿਆਂ ਦਾ ਇੱਕ ਬਾਸੀ ਮਸ਼ੀਨ ਤੇ ਇਹ ਟੁੱਟ ਗਈ ਇਹਨਾਂ ਦਾ ਮਾਮਲਾ ਵੀ ਮਿਲਣਾ ਚਾਹੀਦਾ ਜੀ ਪੰਚਾਇਤ ਵੱਲੋਂ ਕੋਈ ਕੋਸ਼ਿਸ਼ ਕੀਤੀ ਪੰਚਾਇਤ ਆ ਜੀ ਫਾਰਮ ਇਹ ਭਰ ਸਕਦੀ ਹੈ ਜੀ ਬਹੁਤ ਜ਼ੋਰ ਮਾਰਦੀ ਆ ਹੋਰ ਕੀ ਕਰ ਸਕਦੀ ਹੈ ਪੰਚਾਇਤ ਫਾਰਮ ਇਹਨੇ ਬਹੁਤ ਜ਼ੋਰ ਮ ਪਹਿਲਾਂ ਜੀ ਆਪਾਂ ਸਭ ਤੇ ਪਹਿਲਾਂ ਇਹਨਾਂ ਨੇ ਵੀ ਕਰਈ ਆ ਇਹ ਉਪਰਲੇ ਨੇ ਬੜਾ ਕੋਈ ਹਿਲਣੀ ਹੋ ਜਾਂਦੀ